ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਪਿਟਾਰੇ 'ਚ ਕੀ ਹੈ? ਅੱਜ ਬਹੁਤ ਖਾਸ ਹੈ, ਬਹੁਤ ਹੀ ਟੇਸਟੀ ਚਟਨੀ ਬਣਾ ਰਹੇ ਆ ਮੰਮੀ। ਇਹ ਮਤਲਬ ਹਰ ਸਾਲ ਬਣਦੀ ਹੈ ਸਾਡੇ ਘਰ ਤੇ ਬਹੁਤਿਆਂ ਨੂੰ ਇਸ ਚਟਨੀ ਬਾਰੇ ਪਤਾ ਵੀ ਹੋਊਗਾ ਔਰ ਜਿਨ੍ਹਾਂ ਨੂੰ ਨਹੀਂ ਪਤਾ ਉਹ ਰੈਸਪੀ ਦੇਖ ਲਓ ਬਈ। ਤੇ ਇਸ ਚਟਨੀ ਨੂੰ ਬਣਾਉਣ ਲਈ ਨਾ ਮਿਹਨਤ ਬਹੁਤ ਲੱਗਦੀ ਹੈ। ਮਿਹਨਤ ਕਿਉਂਕਿ ਅੰਬਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ, ਜੇ ਉਹ ਰਾਅ ਮੈਂਗੋਜ਼ ਦਾ ਤੁਸੀਂ ਬਣਾ ਰਹੇ ਹੋ ਤਾਂ ਉਹਨਾਂ ਨੂੰ ਕੱਦੂਕਸ ਕਰਨਾ ਪੈਂਦਾ। ਔਰ ਇੱਥੇ ਜਿਹੜੇ ਦੂਸਰੇ ਅੰਬ ਅਸੀਂ ਲਏ ਸੀ ਨਾ, ਇਹ ਥੋੜ੍ਹੇ ਜਿਹੇ ਮਤਲਬ ਲੱਗ ਪੱਕੇ ਰਹੇ ਨੇ, ਬਟ ਖਾਣ 'ਚ ਖੱਟੇ ਸੀਗੇ, ਤਾਂ ਸੋਚਿਆ ਕਿ ਇਹਨਾਂ ਨੂੰ ਵੇਸਟ ਕਰਨ ਦੀ ਬਜਾਏ ਚਟਨੀ 'ਚ ਯੂਜ਼ ਕਰ ਲਿਆ ਜਾਵੇ। ਤੇ ਇੱਥੇ ਜਿਹੜੀ ਇਹ ਯੂਜ਼ ਹੋ ਰਹੀ ਹੈ ਚੀਨੀ, ਤੁਸੀਂ ਇਹਦੀ ਜਗ੍ਹਾ ਤੇ ਗੁੜ ਵੀ ਯੂਜ਼ ਕਰ ਸਕਦੇ ਹੋ, ਹਨਾ। ਅਗਰ ਗੁੜ ਯੂਜ਼ ਕਰੋਗੇ ਤਾਂ ਟੇਸਟ ਹੋਰ ਅੱਛਾ ਆਏਗਾ। ਸਾਡੇ ਕੋਲ ਗੁੜ ਅਵੇਲੇਬਲ ਨਹੀਂ ਸੀ ਤਾਂ ਅਸੀਂ ਚੀਨੀ ਪਾ ਲਈ। ਦੋਨੋਂ ਤਰੀਕਿਆਂ ਨਾਲ ਤੁਸੀਂ ਇਸ ਨੂੰ ਬਣਾ ਸਕਦੇ ਹੋ। ਤੇ ਹੁਣ ਦੇਖੋ, ਮਿਹਨਤ ਬਹੁਤ ਹੈ ਕੰਮ ਦੇ ਵਿੱਚ, ਪਰ ਲਗਾਤਾਰ ਹੌਲੀ ਹੌਲੀ ਕਰਦੇ ਰਹੋ ਤੇ ਚੀਜ਼ਾਂ ਨੇ ਸਵਾਦ ਬਣਦੇ ਜਾਣਾ ਤੇ ਫੈਮਿਲੀ ਤੋਂ ਤਾਰੀਫਾਂ ਤੁਸੀਂ ਲੁੱਟਦੇ ਰਹਿਣਾ, ਹਨਾ। ਇਹਦੇ ਵਿੱਚ ਕੁਛ ਨਹੀਂ ਪਾਇਆ ਮੰਮੀ ਨੇ, ਬਹੁਤ ਹੀ ਬੇਸਿਕ ਜਿਹੀਆਂ ਚੀਜ਼ਾਂ ਸਾਡੀ ਕਿਚਨ ਦੇ ਵਿੱਚ ਰੂਟੀਨ 'ਚ ਯੂਜ਼ ਹੋਣ ਵਾਲੀਆਂ ਚੀਜ਼ਾਂ ਨੇ। ਨਮਕ ਹੈ, ਲਾਲ ਮਿਰਚ ਪਾਊਡਰ ਹੈ ਤੇ ਸੌਂਫ ਹੈ। ਲਾਲ ਮਿਰਚ ਪਾਊਡਰ ਬਈ ਦੇਖ ਕੇ ਪਾਇਓ, ਕਿਉਂਕਿ ਇਹਨੂੰ ਆਪਾਂ ਫਲੇਵਰ ਦੇਣਾ, ਕੌੜੀ ਨਹੀਂ, ਮਤਲਬ ਤਿੱਖੀ ਨਹੀਂ ਕਰਨਾ ਚਟਨੀ ਨੂੰ, ਹਨਾ, ਹਲਕਾ ਮਿਰਚ ਦਾ ਫਲੇਵਰ ਦੇਣਾ ਤੇ ਉਸ ਹਿਸਾਬ ਨਾਲ ਪਾਇਓ। ਤੇ ਉਸ ਤੋਂ ਬਾਅਦ ਇੱਥੇ ਹੈਗਾ ਸੀਕਰੇਟ ਮਸਾਲਾ। ਇਹਦੀ ਤੁਹਾਨੂੰ ਰੈਸਪੀ ਸਾਨੂੰ ਕਹਿਣਾ ਪਊਗਾ ਬਈ ਜੇ ਚਾਹੀਦੀ ਹੈ ਤਾਂ ਕਿ ਸੀਕਰੇਟ ਮਸਾਲਾ ਕੀ ਪਾਇਆ ਸੀ, ਫਿਰ ਮੈਂ ਤੁਹਾਨੂੰ ਦੱਸ ਦੂੰਗੀ ਕੀ ਪਾਇਆ ਸੀ, ਪਹਿਲਾਂ ਨਹੀਂ ਦੱਸਦੀ। ਤੇ ਸੀਕਰੇਟ ਮਸਾਲਾ ਪਾਉਣ ਤੋਂ ਬਾਅਦ ਪਾ ਦਿੱਤੀ ਹੈ ਕਲੌਂਜੀ। ਕਲੌਂਜੀ ਨੂੰ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮੰਮੀ ਨੇ ਵਧੀਆ, ਹਨਾ, ਗੈਸ ਦੇ ਉੱਤੇ ਰੱਖ ਕੇ ਗਰਮ ਕੀਤਾ ਚੰਗੀ ਤਰ੍ਹਾਂ, ਇਹਦਾ ਫਿਰ ਕੱਢਿਆ ਚੰਗੀ ਤਰ੍ਹਾਂ, ਇਹਦਾ ਘੋਟਾ ਲਾਇਆ ਇਹਨੂੰ ਚੰਗੀ ਤਰ੍ਹਾਂ, ਹਨਾ। ਤੇ ਇਹ ਚਟਨੀ ਸਮਾਂ ਲੈਂਦੀ ਹੈ ਬਣਨ ਦੇ ਵਿੱਚ, ਜਲਦੀ ਨਹੀਂ ਬਣਦੀ, ਬਟ ਹਾਂ ਜਦੋਂ ਬਣ ਜਾਂਦੀ ਹੈ ਤਾਂ ਤੁਸੀਂ ਇਸ ਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹੋ ਫਰਿੱਜ ਦੇ ਵਿੱਚ, ਬਾਹਰ ਨਹੀਂ, ਫਰਿੱਜ ਦੇ ਵਿੱਚ ਤੁਸੀਂ ਇਸ ਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਤੇ ਇਹਦੇ ਵਿੱਚ ਨਾ ਹਲਕਾ ਜਿਹਾ ਮੰਮੀ ਨੇ ਕਾਲਾ ਨਮਕ ਵੀ ਪਾਇਆ ਸੀਗਾ। ਉਹ ਇਹ ਚੀਜ਼ਾਂ ਮਤਲਬ ਟੇਸਟ ਨੂੰ ਇਨਹਾਂਸ ਕਰ ਦਿੰਦੀਆਂ ਨੇ, ਹਨਾ। ਤੇ ਇੱਥੇ ਫਿਰ ਮੰਮੀ ਨੇ ਚੰਗੀ ਤਰ੍ਹਾਂ ਇਸ ਨੂੰ ਮਤਲਬ ਹਿਲਾਉਂਦੇ ਰਹੇ ਵੀ ਥੱਲੇ ਨਾ ਲੱਗ ਜੇ ਜਾਂ ਮਤਲਬ ਕੋਈ ਚੀਜ਼ ਜਲ ਨਾ ਜਾਵੇ, ਤਾਂ ਮਤਲਬ ਇੰਨੀ ਮਿਹਨਤ ਖਰਾਬ ਹੋ ਜਾਂਦੀ ਹੈ। ਤਾਂ ਤੁਸੀਂ ਵੀ ਉਸੇ ਤਰੀਕੇ ਨਾਲ ਖੜ੍ਹੇ ਹੋ ਕੇ ਡਿਊਟੀ ਦੇਣੀ ਹੈ। ਮੰਮੀ ਅਕਸਰ ਕਹਿੰਦੇ ਹੁੰਦੇ ਆ, ਜਿੰਨਾ ਚਿਰ ਇਹ ਚੀਜ਼ ਬਣਦੀ ਨਹੀਂ ਨਾ, ਇਹਦੇ 'ਤੇ ਖੜ੍ਹੇ ਹੋ ਕੇ ਡਿਊਟੀ ਦੇਣੀ ਹੈ। ਤੇ ਇਹ ਮੰਮੀ ਖੜ੍ਹੇ ਹੋ ਕੇ ਡਿਊਟੀ ਦੇ ਰਹੇ ਸੀ ਤੇ ਮੈਂ ਡਿਊਟੀ ਦੇ ਰਹੀ ਸੀ ਕਿ ਸ਼ੂਟ ਕਰਨਾ ਹੈ। ਤੇ ਦੇਖੋ ਇਹਨੂੰ ਚੰਗੀ ਤਰ੍ਹਾਂ ਮਤਲਬ ਵਿੱਚ ਵਿੱਚ ਦੇਖਦੇ ਰਹਿਣਾ ਚਟਨੀ ਨੂੰ, ਹਨਾ, ਵੀ ਚਟਨੀ ਕਿਤੇ ਲੱਗ ਨਾ ਜਾਵੇ, ਕਿਤੇ ਖਰਾਬ ਨਾ ਹੋ ਜੇ। ਔਰ ਇੱਕ ਚੀਜ਼ ਤੁਸੀਂ ਕਰਿਓ ਕਿ ਇੱਧਰ ਟੇਸਟ ਕਰ ਲਿਓ ਉਹਨੂੰ ਵਿੱਚੋਂ, ਜੇ ਤੁਹਾਨੂੰ ਨਮਕ ਘੱਟ ਲੱਗਿਆ, ਤੁਹਾਨੂੰ ਲਾਲ ਮਿਰਚ ਘੱਟ ਲੱਗਿਆ, ਤੁਹਾਨੂੰ ਗੁੜ ਵੀ ਘੱਟ ਲੱਗਿਆ, ਚੀਨੀ ਘੱਟ ਲੱਗੀ, ਤੁਸੀਂ ਐਡ ਕਰ ਦਿਓ। ਤੇ ਇਸ ਨੂੰ ਮਤਲਬ ਲਗਭਗ ਅਸੀਂ ਅੱਧਾ ਘੰਟਾ ਇਸ ਨੂੰ ਪਕਾਇਆ ਚੰਗੀ ਤਰ੍ਹਾਂ। ਪਕਾਉਣ ਤੋਂ ਬਾਅਦ ਜਦੋਂ ਤੁਹਾਨੂੰ ਲੱਗਿਆ ਵੀ ਇਹਦੀ ਜਿਹੜੀ ਕੰਸਿਸਟੈਂਸੀ ਹੈਗੀ ਹੈ ਉਹ ਥੋੜ੍ਹੀ ਜਿਹੀ ਡਾਰਕ ਹੋ ਗਈ ਹੈ, ਤਾਂ ਉਤਾਰ ਕੇ ਇਹਨੂੰ ਠੰਡਾ ਕਰ ਲਓ। ਤੇ ਕਲਰ ਦੇਖੋ, ਇੰਨਾ ਵਧੀਆ ਕਲਰ ਔਰ ਇੰਨੀ ਟੇਸਟੀ। ਬਣਾਓ, ਖਾਓ ਤੇ ਦੱਸੋ ਕਿਵੇਂ ਬਣੀ ਹੈ।